ਕਿ ਹੁਣ ਮੈਂ ਅੰਦਰ ਬੋਲ ਕੇ ਮੈਂ ਭਾਈ ਕੁਲਵੰਤ ਸਿੰਘ ਜੀ ਹੋਰਾਂ ਦੀ ਅੰਤਿਮ ਅਰਦਾਸ ਤੋਂ ਬਾਅਦ ਕਿ ਸਿੱਖਾਂ ਵਾਸਤੇ ਇਸ ਦੇਸ਼ ਵਿੱਚ ਦੋ ਕਾਨੂੰਨ ਨੇ। ਸਿੱਖਾਂ ਵਾਸਤੇ ਕਾਨੂੰਨ ਵੱਖਰਾ ਹੈ ਤੇ ਬਾਕੀ ਕੌਮਾਂ ਵਾਸਤੇ ਕਾਨੂੰਨ ਵੱਖਰਾ ਹੈ। ਕੋਈ ਕਾਨੂੰਨ ਇਸ ਗੱਲ ਦਾ ਕੋਈ ਜਵਾਬ ਨਹੀਂ ਦੇ ਸਕਦਾ ਕਿ ਇੰਨੇ ਲੰਬੇ ਸਮੇਂ ਤੋਂ, ਤੀਹ ਸਾਲ ਤੋਂ ਜੇਲ੍ਹ ਵਿੱਚ ਬੰਦ, ਅਠਾਰਾਂ ਸਾਲ ਤੋਂ ਫਾਂਸੀ ਦੀ ਚੱਕੀ ਵਿੱਚ ਭਾਈ ਰਾਜੋਆਣਾ ਜੀ ਬੰਦ ਨੇ, ਬਾਰਾਂ ਸਾਲ ਤੋਂ ਉਹਨਾਂ ਦੀ ਅਪੀਲ ਪੈਂਡਿੰਗ ਪਈ ਹੈ। ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਵੀ ਸਰਕਾਰ, ਕੇਂਦਰ ਸਰਕਾਰ ਕੋਈ ਕਾਰਵਾਈ ਜਿਹੜੀ ਉਹ ਨਹੀਂ ਕਰ ਰਹੀ। ਇਹ ਇੱਕ ਤਰਾਸਦੀ ਹੈ ਔਰ ਸਿੱਖਾਂ ਦੇ ਨਾਲ ਬਹੁਤ ਵੱਡੀ ਬੇਇਨਸਾਫੀ ਜਿਹੜੀ ਹੈ ਭਾਰਤ ਦੇ ਵਿੱਚ ਕੀਤੀ ਜਾ ਰਹੀ ਹੈ।
ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅੱਜ ਪਰਿਵਾਰ ਨੂੰ।
ਹਾਂ, ਇੱਕ ਬਹੁਤ ਉਹਨਾਂ ਵਾਸਤੇ ਗਹਿਰੇ ਸਦਮੇ ਵਾਲਾ ਸਮਾਂ, ਭਾਵੇਂ ਚੜ੍ਹਦੀ ਕਲਾ ਵਿੱਚ ਨੇ, ਪਰ ਫਿਰ ਵੀ ਇੱਕ ਮਾਂ ਜਾਏ, ਵੱਡੇ ਭਰਾ ਦਾ ਤੁਰ ਜਾਣਾ ਸੰਸਾਰ ਤੋਂ, ਕਿਤੇ ਨਾ ਕਿਤੇ ਉਹਦਾ ਜਿਹੜਾ ਸੱਲ ਹੈ ਉਹ ਤਾਂ ਮਨ ਵਿੱਚ ਹੁੰਦਾ ਹੈ। ਵਾਹਿਗੁਰੂ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਣ।
ਭਾਈ ਕੁਲਵੰਤ ਸਿੰਘ ਜੀ ਰਾਜੋਆਣਾ ਦੀ ਉਮਰ ਲਗਭਗ ਛੇ ਦਹਾਕੇ ਸੱਠ ਸਾਲ ਨੂੰ ਪਹੁੰਚਣ ਵਾਲੇ ਸੀ। ਸਮਾਜਿਕ ਤੌਰ ਤੇ ਸਾਨੂੰ ਲੱਗਦਾ ਕਿ ਉਮਰ ਛੋਟੀ ਸੀ, ਹਾਲੇ ਜਾਣ ਦਾ ਸਮਾਂ ਨਹੀਂ ਸੀ, ਪਰ ਸਤਿਗੁਰਾਂ ਦਾ ਪਵਿੱਤਰ ਫਰਮਾਨ, ਹਰੀ ਨਹੀਂ ਲੈ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਾਉਂਦਿਆਂ ਲਾਵੇ ਕਰ ਤਿਆਰ, ਜਾਂ ਹੁਆ ਹੁਕਮ ਕਿਰਸਾਨ ਦਾ ਤਾਂ ਲੁਣ ਮਿਣਿਆ ਖੇਤਾਨ। ਸਤਿਗੁਰੂ ਜੀ ਕਹਿੰਦੇ ਭਾਈ ਇਹ ਕਰਤੇ ਦੀ ਖੇਡ, ਜਿਵੇਂ ਜ਼ਿਮੀਂਦਾਰ ਕੱਚੀ ਫਸਲ ਵੱਢ ਲੈ, ਪੱਕੀ ਵੱਢ ਲੈ, ਇਸੇ ਤਰ੍ਹਾਂ ਸਵਾਸਾਂ ਦੀ ਪੂੰਜੀ ਵੀ ਉਹ ਕਰਤੇ ਦੀ ਖੇਡ ਆ। ਛੋਟੀ ਉਮਰ 'ਚ ਕੋਈ ਚੱਲ ਜਾਂਦੇ, ਕੋਈ ਵੱਡੀ ਉਮਰ ਵਿੱਚ ਚੱਲ ਜਾਂਦੇ। ਮੈਂ ਜਿਸ ਦਿਨ ਅਫਸੋਸ ਕਰਨ ਪਹੁੰਚਾ ਸੀ ਤੇ ਮੈਨੂੰ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੇ ਭਤੀਜੇ ਨੇ ਉਹ ਮੈਨੂੰ ਗਾਥਾ ਵੀ ਸੁਣਾਈ, ਕਿਉਂਕਿ ਛੋਟਾ ਸੀ ਬੱਚਾ ਉਦੋਂ, ਕਿ ਕਿਵੇਂ ਭਾਈ ਸਾਹਿਬ ਉਸ ਐਕਸ਼ਨ ਤੋਂ ਬਾਅਦ ਭਾਈ ਕੁਲਵੰਤ ਸਿੰਘ ਜੀ ਪੁਲਿਸ ਦੇ ਹੱਥੇ ਚੜ੍ਹ ਗਏ। ਤੇ ਜੋ ਫਿਰ ਤੁਸੀਂ ਦੇਖਦੇ ਆਪਾਂ ਇਤਿਹਾਸ ਪੜ੍ਹਦੇ ਹਾਂ ਭਾਈ ਮੋਤੀ ਲਾਲ ਮਹਿਰਾ ਦਾ ਕਿ ਕੋਹਲੂ ਵਿੱਚ ਸਾਰਾ ਪੀੜਤ ਪਰਿਵਾਰ ਪੀੜਿਆ ਗਿਆ ਤੇ ਜਿਹੜੇ ਇਸ ਪੀੜਾ ਦੇ ਵਿੱਚ ਰਹੇ ਤੇ ਕਿਵੇਂ ਲੰਬਾ ਤਸ਼ੱਦਦ ਭਾਈ ਕੁਲਵੰਤ ਸਿੰਘ ਜੀ ਨੇ ਵੀ ਸਹਿਆ। ਪਰ ਗੁਰੂ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਉਸ ਜੀਵ ਆਤਮਾ ਨੇ ਸੀ ਤੱਕ ਨਹੀਂ ਉਚਾਰੀ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਨਵੇਂ ਨਰੋਏ ਹੋ ਗਏ ਫਿਰ ਮੁੜ ਕੇ। ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਜਿਹੜੇ ਮੈਂ ਕਹਿ ਸਕਦਾ ਗੁਰੂ ਦੇ ਸਿਧਾਂਤ ਕਹਿਣੀ ਤੇ ਕਥਨੀ, ਇੱਕ ਹੁੰਦੀ ਕਹਿਣੀ ਤੇ ਇੱਕ ਹੁੰਦੀ ਕਥਨੀ, ਇਹ ਕਰਨੀ ਤੇ ਕਥਨੀ ਦੇ ਵਿੱਚ ਗੁਰੂ ਸੂਰਾ ਆ। ਉਹ ਗੁਰੂ ਸੂਰਾ ਕੋਈ ਦੱਸਣ ਦੀ ਲੋੜ ਨਹੀਂ ਪੈਂਦੀ, ਉਹ ਕੇਵਲ ਦਾ ਕੇਵਲ ਜਿਹੜੇ ਤੁਸੀਂ ਉਹਨਾਂ ਨੂੰ ਮਿਲਦੇ ਹੋ, ਉਹ ਸਾਖਸ਼ਾਤ ਤੁਹਾਨੂੰ ਪਤਾ ਲੱਗ ਜਾਂਦਾ। ਜਦੋਂ ਪਹਿਲੀ ਮੁਲਾਕਾਤ ਅਸੀਂ ਜੇਲ੍ਹ ਵਿੱਚ ਜਾ ਕੇ ਕੀਤੀ, ਦੇਖੋ ਭਾਈ ਸਾਹਿਬ ਦਾ ਸਿੱਧਕ ਸੀ ਵੱਡਾ, ਕਿਉਂਕਿ ਉਹ ਦਿਨ ਦੇਖੋ ਆਪਾਂ, ਕਾਲੀ ਗੋਲੀ ਹਨੇਰੀ ਚੱਲਦੀ ਸੀ, ਕੋਈ ਪਤਾ ਨਹੀਂ ਸੀ ਹੁੰਦਾ ਮਾਂ ਨੂੰ ਮੇਰਾ ਪੁੱਤ ਰਾਤ ਨੂੰ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਜੇ ਗਾੜਾ ਖੁੱਲਾ ਹੁੰਦਾ ਸੀ ਉਹ ਵੀ ਚੱਕਿਆ ਜਾਂਦਾ ਸੀ, ਕਿਸੇ ਨੇ ਕੇਸਰੀ ਦਸਤਾਰ ਸਜਾਈ ਹੋਣੀ ਚੱਕਿਆ ਜਾਂਦਾ ਸੀ, ਪਰ ਕੌਮ ਦੇ ਵਿੱਚ ਜਜ਼ਬਾ ਏਡਾ ਸੀ ਕਿ ਦਾੜਾ ਵੀ ਖੋਲ੍ਹਦੇ ਸੀ ਨੌਜਵਾਨ ਤੇ ਦੇ ਕੇਸਰੀ ਦਸਤਾਰ ਵੀ ਸਜਾਉਂਦੇ ਸੀ। ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਜਿਹੜੇ ਮਿਲੇ ਅਸੀਂ ਜਾ ਕੇ, ਜਦੋਂ ਸ਼ਹਾਦਤ ਹੋਣੀ ਸੀ ਦੇਖੋ, ਫਿਰ ਉਦੋਂ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਪੰਜਾਂ ਪਾਸੋਂ ਖੰਡੇ ਬਾਟੇ ਦੀ ਪੌਲ ਤੇ ਉਸ ਪਵਿੱਤਰ ਜੇ ਪਵਿੱਤਰ ਜਲ ਨੂੰ ਮੂੰਹ ਦੇ ਵਿੱਚ ਆਪਾਂ ਚੂੜਾ ਲੈ ਕੇ ਧੰਨ ਆਪਣੇ ਆਪ ਨੂੰ ਕਹਿੰਦੇ ਆ, ਉਹ ਸਤਿਗੁਰੂ ਗੁਰੂ ਰਾਮਦਾਸ ਦੇ ਪਵਿੱਤਰ ਸਰੋਵਰ ਦੇ ਵਿੱਚੋਂ ਜਲ ਲਿਆ ਕੇ ਇਸ਼ਨਾਨ ਕੀਤਾ। ਸੱਚ ਕਰਕੇ ਜਾਣਿਓ, ਮੈਂ ਆਪ ਮਹਿਸੂਸ ਕਰਦਾ ਕਿ ਸੱਚਮੁੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੇ ਬੁੱਕਲ ਤੇ ਲੈ ਕੇ ਪਤਿਤ ਪਾਵਨ ਕਰ ਦਿੱਤੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਲੰਬੀ ਬਾਟ ਆ ਹਾਲੇ, ਕਿਉਂਕਿ ਅਸੀਂ ਉਲਝ ਗਏ ਲੰਬੇ ਕੰਮ ਦੇ ਵਿੱਚ, ਬੋਲਣ ਦਾ ਸਮਾਂ ਨਹੀਂ, ਮੈਂ ਘੜੀ ਨੂੰ ਵੀ ਨਿਰੰਤਰ ਦੇਖ ਰਿਹਾ ਤੇ ਮੈਂ ਇਹ ਵੀ ਮਹਿਸੂਸ ਕਰਦਾ ਕਿ ਪਰਿਵਾਰ ਨਾਲ ਕੁਝ ਸਮਾਂ ਬਹਿਣਾ ਵੀ ਚਾਹੀਦਾ। ਪਰ ਪਹਿਲਾਂ ਜਿਹੜੀ ਅਸੀਂ ਪਟੀਸ਼ਨ ਪਾਈ ਸੀ ਭਾਈ ਰਾਜੋਆਣਾ ਸਾਹਿਬ ਨੇ, ਉਹਨਾਂ ਦੀ ਭੈਣ ਨੇ ਵੀਹ ਸੌ ਉੱਨੀ ਦੇ ਵਿੱਚ, ਉਹ ਸੀ ਨੋਟੀਫਿਕੇਸ਼ਨ ਦੀ, ਤੇ ਹੁਣ ਭਾਈ ਸਾਹਿਬ ਦੇ ਆਦੇਸ਼ ਦੇ ਉੱਤੇ ਜਿਹੜੀ ਪਾਈ ਆ, ਉਹ ਪਾਈ ਆ ਵੀ ਇੱਕ ਪਾਸਾ ਹੋਵੇ, ਇੱਕ ਪਾਸਾ ਫਾਂਸੀ ਦਾ ਫੰਦਾ ਤੇ ਦੂਆ ਪਾਸਾ ਉਹਨੂੰ ਕਮਿਊਟ ਕਰਕੇ ਜੇ ਉਹਨੂੰ ਸਜ਼ਾ ਨੂੰ, ਮੌਤ ਦੀ ਸਜ਼ਾ ਨੂੰ ਜੇ ਬਹਾਲ ਰੱਖ ਕੇ ਖਤਮ ਕਰਕੇ ਤੇ ਉਮਰ ਕੈਦ ਦੇ ਵਿੱਚ ਤਬਦੀਲ ਕਰਨਾ, ਹੁਣ ਸਾਡਾ ਕੇਸ ਹੀ ਇਹ ਆ। ਤੇ ਭਾਈ ਸਾਹਿਬ ਜੀ ਨੇ ਸਥਿਰਤਾ ਦੇ ਨਾਲ, ਬੜਾ ਵੱਡਾ ਔਖਾ ਕੰਮ ਹੁੰਦਾ, ਸਥਿਰਤਾ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ ਕਿ ਇੱਕ ਪਾਸਾ ਕਰੋ, ਚਾਹੇ ਇੱਧਰ ਜਾਂ ਉੱਧਰ। ਤੇ ਮੈਂ ਦਾਦ ਦਿੰਦਾ ਭਾਈ ਸਾਹਿਬ ਦੇ ਜਜ਼ਬੇ ਦੀ, ਤੇ ਮੈਂ ਆਉਂਦਾ ਵੀ ਦੇਖਦਾ ਸੀ, ਇਹ ਕੌਮ ਦੇ ਸਰਮਾਇਆ ਆ ਤੇ ਕੌਮ ਦਾ ਸਰਮਾਇਆ ਅੱਜ ਮੈਂ ਦੇਖਦਾ ਸੜਕਾਂ ਤੇ ਵੀ ਹੀਰਾ ਬੰਨ੍ਹ ਕੇ ਤੁਰੇ ਆ। ਜੇ ਕਿਤੇ ਦੋ ਦਿਨ ਪਹਿਲਾਂ ਪਰੋਲ ਮਿਲ ਜਾਂਦੀ, ਇੱਥੇ ਵੱਡੀ ਕਾਨਫਰੰਸ ਹੋਣੀ ਸੀ। ਇਹ ਨਮਸਕਾਰ ਹੈ ਇਹਨਾਂ ਦੀ ਭਗਤੀ ਨੂੰ, ਇਹ ਨਮਸਕਾਰ ਹੈ ਇਹਨਾਂ ਦੀ ਕੁਰਬਾਨੀ ਨੂੰ, ਇਹਨਾਂ ਦੇ ਜਜ਼ਬੇ ਨੂੰ ਨਮਸਕਾਰ ਆ। ਤੇ ਚੇਤਾ ਕਰੋ, ਮੈਂ ਕਿਉਂਕਿ ਕਈ ਵਾਰੀ ਬੇਝਿਜਕ ਮੇਰੇ ਤੇ ਕਹਿ ਵੀ ਦਿੰਦੇ ਘੱਟ ਬੋਲਿਆ ਕਰ, ਚੇਤਾ ਕਰੋ ਕਿ ਕਿਵੇਂ ਦਾ ਸਮਾਂ ਚੱਲਦਾ ਸੀ। ਜੇ ਇਹ ਉਹਨਾਂ ਸਮਿਆਂ ਦੇ ਵਿੱਚ ਇਹੋ ਜਿਹਾ ਯੋਗਦਾਨ ਨਾ ਪਾਉਂਦੇ, ਸ਼ਾਇਦ ਕੌਮ ਦਾ ਹਾਲੇ ਹੋਰ ਘਾਣ ਪੀੜਿਆ ਜਾਂਦਾ। ਗੁਰੂ ਸਾਹਿਬ ਕਿਰਪਾ ਕਰਨ। ਭਾਈ ਕੁਲਵੰਤ ਸਿੰਘ ਜੀ ਦਾ ਪਰਿਵਾਰ, ਬੇਟਾ ਕੈਨੇਡਾ ਆ, ਤੇ ਮੈਨੂੰ ਉਦੋਂ ਦੱਸਦੇ ਸੀ ਵੀ ਸਾਡੇ ਮਾਤਾ ਜੀ ਵੀ ਕਹਿੰਦੇ ਰੋਟੀਆਂ ਪਕਾਉਂਦੇ ਪਕਾਉਂਦੇ ਸਵਾਸਾਂ ਦੀ ਪੂੰਜੀ ਤੇ ਆ ਗਏ। ਤੇ ਉਸੇ ਪੈਟਰਨ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ। ਫਿਰ ਕਹਿੰਦੇ ਨਾ ਸਤਿਗੁਰੂ ਜੀ ਪਵਿੱਤਰ ਗੁਰਬਾਣੀ ਵਿੱਚ ਵੀ ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਫਿਰ ਸਤਿਗੁਰੂ ਜੀ ਸਹਿਲਾ ਮਰਨਾ ਕਰ ਦਿੰਦੇ ਆ ਤੇ ਉਹ ਕੈਨੇਡਾ ਦੀ ਧਰਤੀ ਤੇ ਆਪਣੇ ਸਵਾਸਾਂ ਦੀ ਪੂੰਜੀ ਤੇ ਆ ਕੇ ਗੁਰੂ ਚਰਨਾਂ ਵਿੱਚ ਲਵਲੀਨ ਹੋ ਗਏ। ਗੁਰੂ ਸਾਹਿਬ ਕਿਰਪਾ ਕਰਨ। ਠੀਕ ਕਿਹਾ ਮਜੀਠੀਆ ਸਾਹਿਬ ਨੇ, ਬੋਲਣ ਨੂੰ ਬੜਾ ਚਿੱਤ ਕਰਦਾ, ਕਿਉਂਕਿ ਸਾਰੇ ਬੰਦੀ ਸਿੰਘਾਂ ਭਾਈ ਗੁਰਮੀਤ ਸਿੰਘ ਜੀ ਬੈਠੇ ਸੀ ਨਾਲ। ਦੇਖੋ ਕਿੰਨੀ ਵੱਡੀ ਤਪੱਸਿਆ ਭਾਈ ਸ਼ਮਸ਼ੇਰ ਸਿੰਘ ਦੀ ਸੀ ਤੱਕ ਨਹੀਂ, ਚਾਰੀ ਦਸਾਂ ਨਹੁੰ ਦੀ ਕਿਰਤ 'ਚ ਅੱਜ ਵੀ ਯਕੀਨ ਓਨਾ ਹੀ ਰੱਖਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਪਰਿਵਾਰ ਨਾਲ ਦੁੱਖ ਦੇ ਵਿੱਚ ਮੈਂ ਸ਼ਰੀਕ ਹੁੰਨਾ, ਉੱਥੇ ਕਾਮਨਾ ਵੀ ਕਰਦਾ, ਆਓ ਸਾਰੇ ਅੰਮ੍ਰਿਤ ਵੇਲੇ ਜਿੱਲੇ ਅਰਦਾਸ ਕਰਦੇ। ਅਰਦਾਸ ਇੱਕ ਦੀ ਵੱਡੀ ਸ਼ਕਤੀ ਆ, ਸਤਿਗੁਰੂ ਜੀ ਨੇ ਸਾਨੂੰ ਵੀ ਇਹੋ ਬਖਸ਼ਿਸ਼ ਕੀਤਾ। ਉਸ ਵੇਲੇ ਬੰਦੀ ਸਿੰਘਾਂ ਦੀ ਵੀ ਅਰਦਾਸ ਕਰਿਆ ਕਰੀਏ। ਭਾਈ ਦਵਿੰਦਰਪਾਲ ਸਿੰਘ ਭੁੱਲਰ ਹੁਣ ਆਇਓ ਸੀ ਪਰੋਲ ਤੇ, ਮੈਂ ਗਿਆ ਇੱਕ ਦਿਨ ਮਿਲਣ, ਤੇ ਉਹ ਮੈਂ ਹਾਲੇ ਸਾਂਝੀ ਨਹੀਂ ਤੁਹਾਡੇ ਨਾਲ ਗੱਲ ਕਰਨੀ। ਮੈਂ ਕਿਹਾ ਨਮਸਕਾਰ ਆ ਤੁਹਾਡੇ ਪੰਥ ਨੇ ਅੱਜ ਨੂੰ। ਭਾ ਗੁਰਦੀਪ ਸਿੰਘ ਬੈਠਾ ਸਾਡਾ ਖੈੜਾ, ਤੇਤੀ ਸਾਲ ਸ਼ੁਰੂ ਹੋ ਗਏ। ਹੋਰ ਵੀ ਸਿੰਘ ਜਿਹੜੇ ਬੈਠੇ, ਇਹ ਕੀ ਚਾਹੁੰਦੇ ਆ? ਇਹ ਕੌਮ ਦੀ ਪੀੜਾ ਨੂੰ ਲੈ ਕੇ ਉਹਨਾਂ ਸਮਿਆਂ ਦੇ ਵਿੱਚ ਸਰਕਾਰਾਂ ਦੇ ਖਿਲਾਫ ਜੂਝੇ, ਕੋਈ ਨਿੱਝਲੇ ਨਹੀਂ। ਤੇ ਜੇ ਨਿੱਝਲੇ ਨਹੀਂ ਜੂਝੇ ਤੇ ਹਰ ਇੱਕ ਸਿੱਖ ਅੰਮ੍ਰਿਤ ਵੇਲੇ ਜਿਹੜੇ ਨਿਤਨੇਮ ਦੀ ਅਰਦਾਸ ਕਰਦਾ, ਉਹਦੇ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ। ਸਤਿਗੁਰੂ ਜੀ ਇਹ ਜਿਹੜੇ ਕਾਰਜ ਲੈ ਕੇ ਉਹਨਾਂ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ, ਸਤਿਗੁਰੂ ਜੀ ਇਹਨਾਂ ਦੀ ਸਿੱਖੀ ਕੇਸਾਂ ਦੇ ਸਵਾਸਾਂ ਦੇ ਨਾਲ ਪੂਰੀ ਚੜ੍ਹਦੀ ਕਲਾ ਦੇ ਵਿੱਚ ਸਤਿਗੁਰੂ ਜੀ ਨਿਭਾ ਰਹੇ ਹੋ। ਤੇ ਮੈਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਜੇਲ੍ਹ 'ਚ ਬੈਠੇ ਸੀ, ਉਦੋਂ ਸਿੰਘ ਸਾਹਿਬ ਵੀ ਸੀ, ਤੇ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਸਤਿਗੁਰੂ ਜੀ ਆਪ ਵਰਤਦੇ ਆ, ਸਿੱਖ ਨਹੀਂ ਵਸਦਾ ਰਹੂ, ਪਰ ਸਮਰਪਿਤ ਹੋਣਾ ਪੈਂਦਾ। ਉਹ ਸਮਰਪਿਤ ਕੀ ਆ? ਜਿਹਨਾਂ ਅੰਦਰ ਉਮਰ ਥਲ ਸੇਈ ਜਾਣਨ ਸੋਹਣੀਆਂ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਉਮਰ ਥਲ, ਉਮਰ ਥਲ ਇੱਕ ਫੋੜਾ ਆ ਜਿਹਦੀ ਪੀੜਾ ਦੱਸੀ ਨਹੀਂ ਜਾ ਸਕਦੀ, ਜਿਹਦੇ ਹੈਗਾ ਉਹ ਦੱਸ ਸਕਦਾ। ਪਰ ਭਾਈ ਸਾਹਿਬ ਗੁਰਬਾਣੀ ਦੀ ਪੀੜਾ ਲੈ ਕੇ ਆਪਣੇ ਪਿੰਡੇ ਦੇ ਉੱਤੇ ਉਸ ਫਾਂਸੀ ਦੀ ਚੱਕੀ ਦੇ ਵਿੱਚ ਪੀੜਾ ਪੀੜਾ ਨਹੀਂ, ਮੈਂ ਕਹਿ ਸਕਦਾ ਉਸ ਸਮੇਂ ਦੇ ਵਿੱਚੋਂ ਨਿਕਲ ਰਹੇ ਆ ਜਿਨ੍ਹਾਂ ਦੇ ਅੰਦਰ ਗੁਰੂ ਦਾ ਉਮਰ ਥਲ, ਗੁਰੂ ਦੇ ਸ਼ਬਦ ਨਾਲ ਨਿਰੰਤਰ ਜਾਪ ਚੱਲ ਗਿਆ, ਉਹ ਫਿਰ ਲੋਕ ਤੇ ਪਰਲੋਕ ਸੁਹੇਲੇ ਕਰਦੇ, ਸਾਡੇ ਲਈ ਵੀ ਉਹ ਪ੍ਰੇਰਨਾ ਸਰੋਤ ਬਣ ਜਾਂਦੇ ਆ। ਸੋ ਮੈਂ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦਾ, ਕਿਉਂਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ, ਹੁਣੇ ਹੀ ਆਪਾਂ ਅਰਦਾਸ ਵੀ ਕੀਤੀ, ਕੀਰਤਨ ਵੀ ਹੋਇਆ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀ। ਉਹ ਇਹ ਗੁਰਮਤਿ ਸਾਨੂੰ ਸਤਿਗੁਰੂ ਜੀ ਨੇ ਯੁਕਤੀ ਬਖਸ਼ਿਸ਼ ਕੀਤੀ ਸੀ। ਸੋ ਮੈਂ ਪਰਿਵਾਰ ਦੇ ਨਾਲ ਤੇ ਭਾਈ ਸਾਹਿਬ ਜੀ ਦੇ ਨਾਲ ਗੁਰੂ ਸਾਹਿਬ ਕਿਰਪਾ ਕਰਨ, ਜਿੰਨਾ ਸਹਿਯੋਗ ਬਖਸ਼ਿਸ਼ ਕੀਤਾ, ਯਤਨ ਕਰਦੇ ਹਾਂ ਵੀ ਉਹ ਸਹਿਯੋਗ ਦੇ ਵਿੱਚ ਵੱਡਾ ਹਿੱਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਪਾਇਆ ਜਾਵੇ, ਤਾਂ ਕਿ ਇਹਨਾਂ ਨੇ ਉਹ ਜਿਹੜੇ ਕਾਰਜ ਕੀਤੇ ਸੀ ਉਹ ਨਿੱਝਲੇ ਨਹੀਂ ਸੀ, ਕੌਮ ਪ੍ਰਸਤੀ ਸੀ, ਪੰਥ ਪ੍ਰਸਤੀ ਸੀ, ਤੇ ਪੰਥ ਪ੍ਰਸਤੀ ਅੱਜ ਵੀ ਭਾਈ ਰਾਜੋਆਣਾ ਸਾਹਿਬ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਆ। ਮੈਂ ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।